ਮੱਕੀ ਪ੍ਰੋਗਰਾਮ ਸੀਓ ਦੀ ਟੀਮ ਆਈ ਹੈ ਕਾਫੀ ਕਾਫੀ ਮੈਚ ਹੋਣਗੇ ਪਹਿਲਾਂ ਦੇ ਸਸਕੀਤਾਲ ਜੀ ਤੁਹਾਨੂੰ ਸਾਰਿਆਂ ਨੂੰ ਮੈਂ ਨਵਜੋਤ ਗਰੂਵਰ ਏਰੀਏ ਦਾ ਸੈਕਟਰੀ ਆ ਜੀ ਨਾਲ ਜੀ ਉੱਪਰ ਕਰੇ ਜਿਹੜੇ ਅੰਮ੍ਰਿਤਸਰ ਗੇਮ ਐਸੋਸੀਏਸ਼ਨ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਇੱਕ T20 ਊਮਨ ਲੀਗ ਸੀਨੀਅਰ ਊਮਨ ਲੀਗ ਸ਼ੁਰੂ ਕੀਤੀ ਹੈ ਜਿਹੜੀ ਕਿ ਮੇਰੇਟਨ ਔਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਥੇ ਗਵਦੀ ਗਰਾਊਂਡ ਦੇ ਵਿੱਚ ਹੋ ਰਹੀ ਹੈ ਬਹੁਤ ਵੱਡੀ ਗੱਲ ਆ ਸਾਡੇ ਗਾਂਧੀ ਗਰਾਊਂਡ ਵਾਸਤੇ ਕੀ ਫਸਟ ਟਾਈਮ ਜਿਵੇਂ ਅਮਰਸਰ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਸਾਰੀ ਟੀਮਾਂ ਹੈਡ ਕੋਚੇਸ ਸਾਰੀ ਟੀਮਾਂ ਜਿਹੜੀਆਂ ਇੱਥੇ ਆਈਆਂ ਉਹਨਾਂ ਦਾ ਬੜਾ ਨਿੱਘਾ ਸਵਾਗਤ ਕੀਤਾ ਹੈ ਉਹਨਾਂ ਦਾ ਅਸੀਂ ਸਾਰਾ ਇੰਤਜ਼ਾਮ ਵਗੈਰਾ ਜਿਹੜਾ ਕੀਤਾ ਕਿ ਜਿਹੜੀ ਇਹਨਾਂ ਨੂੰ ਕਿਸੇ ਬੱਚਿਆਂ ਨੂੰ ਖੇਡਣ ਦੀ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਾ ਹੋਵੇ ਹਰ ਜਿਹੜੀ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ ਤੇ ਬਹੁਤ ਵੱਡਾ ਉਪਰਾਲਾ ਹੈ ਜਿਵੇਂ ਪੀਸੀਏ ਨੇ ਸਾਨੂੰ ਮੌਕਾ ਦਿੱਤਾ ਅਮਰਸਰ ਜੀ ਐਮ ਐਸੋਸੀਏਸ਼ਨ ਨੂੰ ਜੀ ਦੇਖੋ ਫਿਰ ਅੱਜ ਗਾਂਧੀ ਗਰਾਊਂਡ ਵਿੱਚ ਰੌਣਕਾਂ ਲੱਗੀਆਂ ਪੰਜਾਬ ਭਾਰਤ ਤੋਂ ਸਾਰੀ ਸਾਡੀਆਂ ਜਿਹੜੀਆਂ ਧੀਆ ਜਿਹੜੀਆਂ ਅਸੀਂ ਜਿਹਨ ਤੇ ਬੜਾ ਅੱਛਾ ਮਾਹੌਲ ਹੈ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਜਿਹੜੇ ਬੱਚੇ ਵਿੱਚੋਂ ਸਿਲੈਕਟ ਹੋ ਕੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਗੇ ਪੀਸੀ ਵੱਲੋਂ ਖੇਡਣਗੇ ਤੇ ਤੱਕ ਇਹ ਬੱਚਿਆਂ ਨੂੰ ਆਪਾਂ ਵਧੀਆ ਮਾਹੌਲ ਨਹੀਂ ਦਿੰਦੇ ਵਧੀਆ ਇਨਫਰਾਸਟ੍ਰਕਚਰ ਨਹੀਂ ਦਿੰਦੇ ਉਹਨਾਂ ਨੂੰ ਸਰਵਿਸ ਪ੍ਰੋਵਾਈਡਸ ਨਹੀਂ ਕਰਦੇ ਕਿਸ ਤਰ੍ਹਾਂ ਸਾਡੇ ਬੱਚੇ ਨਿਕਲਣਗੇ ਬਹੁਤ ਵਧੀਆ ਉਪਰਾਲਾ ਵਾ ਪੀਸੀਏ ਦਾ ਜਿਹੜਾ ਔਮਨ ਲੀਗ ਜਿਹੜੀ ਸਾਡੇ ਸੰਦੇ ਬਹੁਤ ਵਧੀਆ ਮੌਕਾ ਮਿਲਿਆ ਅੰਮ੍ਰਿਤਸਰ ਵਿੱਚ ਇਹ ਕਿਹੜੀ ਟੀਮਾਂ ਕਿੱਥੋਂ ਆਈਆਂ ਇਹ ਕਿਹੜੇ ਇਹ ਪੰਜਾਬ ਭਰ ਚੋਂ ਟੀਮਾਂ ਆਈਆਂ ਜਲੰਧਰ ਲੁਧਿਆਣਾ ਬਠਿੰਡਾ ਪਟਿਆਲਾ ਪੰਜਾਬ ਭਰੋਂ ਟੀਮਾਂ ਸਾਰੀਆਂ ਅੰਮ੍ਰਿਤਸਰ ਆਈਆਂ ਤੇ ਪੂਰੇ ਇਥੇ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਔਮਨ ਲੀਗ ਕੁਦਰਤੀ ਮੌਸਮ ਦਾ ਥੋੜਾ ਜਿਹਾ ਜਿਹੜਾ ਵੈਦਰ ਹੈ ਉਹਦੇ ਕਰਕੇ ਥੋੜੀ ਜੀ ਪ੍ਰੋਬਲਮ ਆ ਰਹੀ ਆ ਬਟ ਬੱਚਿਆਂ ਚ ਬੜਾ ਕ੍ਰੇਜ਼ ਦਾ ਉਹ ਸ਼ਾਬ ਹੈ ਕਿ ਜਿਹੜੇ ਸਾਡੇ ਇੱਥੇ ਮੈਚੇਜ਼ ਹੋ ਰਹੇ ਆ ਪੰਜਾਬ ਦੇ ਵਿੱਚ ਜਿਹੜੇ ਔਮਨ ਲਈ ਇਕੱਠੇ ਹੋਈ 10 ਤਰੀਕ ਵਾਲੇ ਦਿਨ ਫਾਈਨਲ ਹੈ ਜਿਹੜੀਆਂ ਟੀਮਾਂ ਡੇ ਬਾਈ ਡੇ ਜਿੱਤਣਗੀਆਂ 10 ਤਰੀਕ ਵਾਲੇ ਦਿਨ ਉੱਤੇ ਫਾਈਨਲ ਮੈਚ ਆ ਤੁਹਾਨੂੰ ਸਾਰਿਆਂ ਨੂੰ 10 ਤਰੀਕ ਵਾਲੇ ਦਿਨ ਉੱਤੇ ਵੀ ਬੁਲਾਵਾਂਗੇ ਕਿ ਜਿਹੜਾ ਇੱਥੇ ਬਹੁਤ ਟੋਟਲ ਸਰ ਕਿੰਨੇ ਮੈਚ ਹੋਣਗੇ ਟੋਟਲ ਟੋਟਲ 15 ਤੋਂ 20 ਮੈਚੇਜ਼ ਹੋਣਗੇ ਜਿਵੇਂ ਵੱਖ-ਵੱਖ ਟੀਮਾਂ ਦੇ ਵਿੱਚ ਜਿਵੇਂ ਕਰਕੇ ਜਦੋਂ ਸੈਮੀਫਾਈਨਲ ਲੋਥਰੀ ਸੈਮੀਫਾਈਨਲ ਹੋਏਗਾ 10 ਤਰੀਕ ਫਾਈਨਲ ਹੋਏਗਾ ਸਾਰੀਆਂ ਟੀਮਾਂ ਜਿਹੜੀਆਂ ਵੱਖ-ਵੱਖ ਡਿਸਟ੍ਰਿਕਟ ਦੀਆਂ ਪਰਫਾਰਮ ਕਰਨ ਜਿਹੜੀ ਉਹਨਾਂ ਚੋਂ ਬੈਸਟ ਹੋਏਗੀ ਉਹਨੂੰ ਅਸੀਂ ਇੱਥੇ ਸਾਰਾ ਸਰ ਪੀਸੀਆ ਵੱਲੋਂ ਕੋਣ ਆਇਆ ਹੈ ਪੀਸੀਆ ਵੱਲੋਂ ਸਾਰੇ ਜਿਹੜੀਆਂ ਅਥਾਰਟੀਜ਼ ਹਾਈ ਅਥਾਰਟੀਜ਼ ਸਾਰੀਆਂ ਆਈਆਂ ਪਈਆਂ ਇਹਨਾਂ ਦੇ ਪੋਚੀ ਸੀਨੀਅਰ ਪੋਚੀਜ਼ ਆਈ ਪਈਆਂ ਸਾਰੀ ਟੀਮਸ ਆਈਆਂ ਪਈਆਂ ਜਿਵੇਂ ਇਹਨਾਂ ਦੇ ਪੀਸੀਏ ਨੇ ਸਾਰੇ ਆਪਣੇ ਆਫੀਸਰ ਮੇਰੀਂ ਕੰਜੇ ਹੋਏ ਆ ਬੜਾ ਅੱਛਾ ਮੌਲਾ ਤੇ ਮੇਰੇ ਹਿਸਾਬ ਸੇ ਉਤਰਾ ਮੈਸੇਜ ਹੈ ਕਿ ਸ਼ਾਇਦ 10 ਤਰੀਕ ਨੂੰ ਸਾਰੇ ਪੀਸੀਆ ਦੀ ਹਾਈ ਅਥਾਰਟੀ ਵੀ ਸਭੀ ਕਮਰ ਸਰ ਸਿਰਫ ਇੱਚ ਦੀ ਗੱਲ ਕੀਤੀ ਹੋ ਤਾਂ ਨਵੀਂ ਬਣਾ ਹੋਮ ਤੇ ਪੂਰੀ ਤਰ੍ਹਾਂ ਤਿਆਰ ਹੈ ਪੂਰੀ ਪੇਚ ਰੈਡੀ ਹੈ ਸਿਰਫ ਤੁਸੀਂ ਵੈਦਰ ਦੇ ਕਰਕੇ ਜਿਵੇਂ ਤੁਹਾਨੂੰ ਪਤਾ ਜੀ ਅਸਲ ਵਿੱਚ ਪੰਜਾਬ ਦੇ ਵਿੱਚ ਫਰਾ ਦਾ ਮਾਹੌਲ ਹੈ ਤੇ ਬਾਰਿਸ਼ ਬਹੁਤ ਬਾਰਿਸ਼ ਰੁਕਾ ਦਾ ਨਾਲ ਹੀ ਲੈ ਰਹੀ ਤੇ ਉoze ਕਰਕੇ ਥੋੜੀ ਜਿਹੀ ਪਿੱਛੇ ਦੇ ਵਿੱਚ ਗਿੱਲੀ ਹੈ ਜਦੋਂ ਇਹ ਥੋੜਾ ਜਾਂ ਬਾਰਿਸ਼ ਸੁਕੀ ਹੈ ਸੁਪਰ ਸਟਰ ਲਾ ਕੇ ਇੱਥੇ ਆਪਾਂ ਲਾ ਕੇ ਇਹਨੂੰ ਬੱਚਿਆਂ ਦਾ ਮੈਚ ਕਰਾਵਾਂਗੇ ਸਰ ਇਹ ਪਹਿਲਾ ਪਹਿਲਾ ਇਸ ਦੇ ਹਾਲਾਤ ਕਾਫੀ ਮਾੜੇ ਸਨ ਤੁਸੀਂ ਜਦੋਂ ਤੇ ਆਏ ਹੋ ਇਹ ਕਾਫੀ ਵਧੀਆ ਤਰੀਕੇ ਦੇ ਨਾਲ ਤੁਸੀਂ ਇਹ ਮੇਨਟੇਨ ਕੀਤਾ ਹੈ ਠੀਕ ਹੈ ਜੀ ਤੁਸੀਂ ਦੇਖੋ ਕੰਮ ਕਰਨ ਦਾ ਸ਼ੌਂਕ ਹੋਣਾ ਚਾਹੀਦਾ ਹੈ ਤੇ ਅੱਜ ਦੇਖੋ ਗਰਾਊਂਡ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਤੁਹਾਨੂੰ ਇੰਟਰਨੈਸ਼ਨਲ ਗਰਾਊਂਡ ਦੀ ਫੀਲ ਆਏਗੀ ਪ੍ਰੋਪਰ ਗਰਾਸ ਕਟਿੰਗ ਹੋਈ ਪਈ ਹੈ ਹਰ ਚੀਜ਼ ਇਕੁਪਮੈਂਟ ਪ੍ਰੋਪਰ ਪਏ ਆ ਵਾਈਟ واਸ਼ ਹੋਈ ਪਈ ਹੈ ਹਰ ਚੀਜ਼ ਇੱਥੇ ਤੁਹਾਨੂੰ ਫੈਸਿਲਿਟੀ ਬੱਚਿਆਂ ਨੂੰ ਜਿਹੜੀ ਜਿਹੜੀ ਰਿਕੁਆਇਰਮੈਂਟ ਹੈ ਵਾਸ਼ਰੂਮ ਨੀਟ ਐਂਡ ਕਲੀਨ ਹੈ ਆਪਣਾ ਵਾਸ਼ਰੂਮ ਦੇ ਵਿੱਚ ਡਸਟਬਿਨਸ ਪਏ ਆ ਹਰ ਫੈਸਿਲਿਟੀ ਗਰਲਸ ਨੂੰ ਦਿੱਤੀ ਕਿ ਕਿਸੇ ਤਰੀਕੇ ਨਾਲ ਇਹਨਾਂ ਨੂੰ ਪ੍ਰੋਬਲਮ ਕਿਸੇ ਚੀਜ਼ ਦੀ ਮਹਿਸੂਸ ਨਾ ਕੀਤੀ ਜਾਵੇ ਸੱਚਾ ਡੈਟ ਕਿ ਹੋਰ ਵੀ ਜਿੱਕਿਨੇ ਕਿ ਊਮਨ ਲੀਕ ਹੋ ਚੁੱਕੇ ਹੈ ਯਾਨੀ ਫਸਟ ਊਮਨ ਲੀਕ ਵੱਲੋਂ ਜਿਹੜੀ ਇੱਥੇ ਕੀਤੀ ਗਈ ਆ ਸਾਡੇ ਵੱਲੋਂ ਜਿਵੇਂ ਬੱਚਿਆਂ ਦੇ ਅੰਡਰ 15 ਦੇ ਜਾਂ ਮੈਚੇਸ ਕਰਾਏ ਜਾਂਦੇ ਸੀ ਬਟ ਜਿਹੜੀ ਪੰਜਾਬ ਔਮਨ ਸੀਨੀਅਰ ਔਮਨ ਲੀਗ ਆ ਫਸਟ ਟਾਈਮ ਅੰਮ੍ਰਿਤਸਰ ਹੋ ਰਿਹਾ ਹੈ ਬਹੁਤ ਵੱਡੀ ਮਾਣ ਵਾਲੀ ਗੱਲ ਆ ਜੀ ਅੰਮ੍ਰਿਤਸਰ ਆਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਆ ਕਿ ਜਿਵੇਂ ਇਸ ਤਰ੍ਹਾਂ ਹੀ ਪੀਸੀਏ ਦੇ ਜਦੋਂ ਮੈਚੇਸ ਅੰਮ੍ਰਿਤਸਰ ਆਉਣਗੇ ਸਾਡੇ ਜਿਹੜੇ ਇੱਥੇ ਬੱਚੇ ਪ੍ਰੈਕਟਿਸ ਕਰਦੇ ਆ ਉਹਨਾਂ ਦਾ ਉਤਸ਼ਾਹ ਵਧੇਗਾ ਕਿ ਸਾਡੀ ਗਰਾਊਂਡ ਦੇ ਵਿੱਚ ਸਾਰੀਆਂ ਪੀਸੀਏ ਦੀਆਂ ਟੀਮਾਂ ਆ ਰਹੀਆਂ ਕੋਈ ਐਸਰਾ ਸੀਨੀਅਰ ਕੋਚਸ ਜਾਂ ਤੁਹਾਡੇ ਇੰਡੀਆ ਦੇ ਪਲੇਅਰਸ ਜਦੋਂ ਇੱਥੇ ਫਾਈਨਲ ਮੈਚ ਹੋਏਗਾ ਉਹ ਵੀ ਗਰਲਸ ਕੋਈ ਇੰਡੀਆ ਰਿਪਰੈਜ਼ੈਂਟ ਕਰਦੀ ਹੋਈਗੀ ਉਹ ਵੀ ਆਏਗੀ ਮਤਲਬ ਇਸ ਤਰੀ ਮਾਹੌਲ ਬੰਦਾ ਸਰ ਕਿਹੜੇ ਮੈਚ ਹੋ ਰਹੇ ਕਿਸੇ ਸਕੂਲ ਜਾਂ ਕਾਲਜ ਇਵਨ ਉਹਨਾਂ ਨੂੰ ਇਨਵਾਈਟ ਕੀਤਾ ਜਾਇਆ ਕਿੰਦਾ ਕੁੜੀਆਂ ਨੂੰ ਫ੍ਰੀਡਮ ਕਰਨ ਨੂੰ ਵਾਸਤੇ ਅਸੀਂ ਨਾ ਥੋੜਾ ਜਿਹਾ ਜਿਵੇਂ ਹੜ ਤੋਂ ਪੀੜਿਤ ਕਰਕੇ ਜਿਵੇਂ ਬੱਚਿਆਂ ਨੂੰ ਸਕੂਲਾਂ 'ਚ ਛੁੱਟੀਆਂ ਦਿੱਤੀਆਂ ਵੀ ਮੈਡਮ ਡੀਸੀ ਨੇ ਜੇ ਥੋੜਾ ਜਿਹਾ ਮਾਹੌਲ ਉਧਰ ਵੀ ਥੋੜਾ ਜਿਹਾ ਬੜਾ ਸੈਂਸਿਟਿਵ ਚੱਲ ਰਿਹਾ ਇਸ ਕਰਕੇ ਅਸੀਂ ਜੇ ਮਾਹੌਲ ਠੀਕ ਹੁੰਦਾ ਤੇ ਅਸੀਂ ਮੈਡਮ ਡੀਸੀ ਨੂੰ ਕਿਉਂਕਿ ਸਾਡੀ ਪ੍ਰੈਜ਼ੀਡੈਂਟ ਵੀ ਹੈ ਤਾਂ ਇਹ ਰਿਕਵੈਸਟ ਕਰਕੇ 10th 2 ਦੇ ਬੱਚਿਆਂ ਨੂੰ ਜ਼ਰੂਰ ਇਨਵਾਈਟ ਕਰਨਾ ਸੀ ਕਿ ਆ ਕੇ ਕੋਈ ਦੇਖੋ ਸਰ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੂਗਾ ਚੈਨਲ ਮਾਰਦੀਆਂ ਸ਼ਹਿਰ ਵਾਸੀਆਂ ਨੂੰ ਇਹ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਹੜੇ ਸਾਡੀਆਂ ਦੇਖੋ ਧੀਆ ਵਾਂ ਕਿਸੇ ਤੋਂ ਘੱਟ ਨਹੀਂ ਆ ਜਿਨ੍ਹਾਂ ਇਹਨਾਂ ਦੇ ਪੇਰੈਂਟਸ ਹੈ ਮੋਢੇ ਦਾ ਮੋਢਾ ਜੋੜ ਕੇ ਬੱਚਿਆਂ ਧੀਆਂ ਦੇ ਨਾਲ ਖੜੇ ਨੇ ਮੈਂ ਦੇਖਿਆ ਧੀਆਂ ਦੇ ਔਰ ਮੁੰਡਿਆਂ ਦੇ ਵਿੱਚ ਪੇਰੈਂਟਸ ਕੋਈ ਫਰਕ ਨਹੀਂ ਗਿੰਦੇ ਨੇ ਧੀਆਂ ਨੂੰ ਉਹੀ ਫੈਸਿਲਿਟੀ ਹਰ ਉਹ ਚੀਜ਼ ਉਹ ਮਿਲ ਰਹੀ ਹੈ ਇਹ ਮੈਂ ਅਪਰੀਸ਼ੀਏਟ ਕਰਦਾ ਕਿ ਅੱਜ ਕੱਲ ਦੇ ਪੇਰੈਂਟਸ ਨੂੰ ਜਿਹੜਾ ਆਪਣੇ ਬੱਚਿਆਂ ਦੇ ਲਈ ਆਪਣੀ ਧੀਆਂ ਦੇ ਲਈ ਇੰਨੇ ਚਿੰਤਿਤ ਨੇ ਉਹ ਚਾਹੁੰਦੇ ਨੇ ਕਿ ਸਾਡੀਆਂ ਧੀਆਂ ਜਿਹੜੀਆਂ ਪੰਜਾਬ ਦਾ ਨਾਮ ਰੋਸ਼ਨ ਕਰਨ ਸਸ ਸੀਐਮ ਸਾਹਿਬ ਵੱਲੋਂ ਵੀ ਮਿਲੇਗੀ ਇੱਥੇ ਤੇ ਕੀ ਕਹਿਣਾ ਚਾਹੋਗੇ ਅਸੀਂ ਪਿਛੇ ਰਿਕੁਐਸਟ ਕੀਤੀ ਸੀ ਸੀਐਮ ਸਾਹਿਬ ਬੜੇ ਸਪਾਸੇ ਚਿੰਤਤ ਸੀ ਕਿ ਅਮਰਸਰ ਦੇ ਵਿੱਚ ਇੱਕ ਇੰਟਰਨੈਸ਼ਨਲ ਲੈਵਲ ਦੀ ਗਰਾਊਂਡ ਬਟ ਉਹ ਜਲਦੀ ਮੁੱਦਾ ਵੀ ਤੁਸੀਂ ਚੁੱਕਿਆ ਸੀਗਾ ਤੇ ਉਹ ਜਲਦੀ ਚੱਲ ਰਿਹਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਮਰਸਰ ਨੂੰ ਇੱਕ ਅੱਛੇ ਲੈਵਲ ਦੀ ਗਰਾਊਂਡ ਮਿਲੇਗੀ ਤੇ ਇਹਦਾ ਵੀ ਇਨਫਰਾਸਟ੍ਰਕਚਰ ਮੇਰੀ ਪੀਸੀਏ ਗੱਲ ਚੱਲ ਰਹੀ ਹੈ ਇਹਦਾ ਵੀ ਇਨਫਰਾਸਟ੍ਰਕਚਰ ਆਪਾਂ ਹੋਰ ਇਹਦੇ ਨਾਲੋਂ ਬੈਟਰ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਤੁਸੀਂ ਤੁਹਾਨੂੰ ਪੂਰੇ ਮਾਝੇ 'ਚ ਜਿਹੜੀ ਮਤਲਬ ਜੇ ਪੀਸੀਏ ਤੋਂ ਬਾਅਦ ਸਭ ਤੋਂ ਵਧੀ ਕਿ ਆਪਸੇ ਫਲੱਡ ਵੀ ਕਾਫੀ ਆ ਗਿਆ ਤੇ ਕੀ ਮੈਸੇਜ ਹੋਵੇ ਕਾਫੀ ਪਾਣੀ ਆ ਗਿਆ ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਰਿਕਵੈਸਟ ਹੈ ਕਿ ਜਿਹੜਾ ਪੰਜਾਬ ਹੈ ਪੰਜਾਬ ਹਰ ਕਿਸੇ ਦੇ ਨਾਲ ਖੜਾ ਹੈ ਸਿੱਖ ਭਾਈਚਾਰਾ ਹਰ ਕਿਸੇ ਦੇ ਨਾਲ ਖੜਾ ਹੈ ਇਸ ਵੇਲੇ ਸਮਾਵੇਂ ਉਹਨਾਂ ਦੀ ਮੋੜਨ ਦਾ ਸਾਰਿਆਂ ਨੂੰ ਬੇਨਤੀ ਹੈ ਸਾਰਿਆਂ ਨੂੰ ਰਿਕਵੈਸਟ ਹੈ ਮੈਂ ਉੱਥੇ ਆਪ ਜਾ ਕੇ ਦੇਖਿਆ ਲੋਕੀ ਬਹੁਤ ਪਰੇਸ਼ਾਨ ਹੈ ਲੋਕਾਂ ਨੂੰ ਉੱਥੇ ਮੁਸ਼ਕਲਾਂ ਆ ਰਹੀਆਂ ਮੈਂ ਤੁਹਾਡੇ ਮੱਦੇਨਜ਼ਰ ਹੀ ਪਹਿਲੇ ਵੀ ਕਿਹਾ ਸੀ ਕਿ ਜਿਹੜੀ ਜਿਹੜੀ ਉੱਥੇ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਮੈਡੀਸਿਨ ਦੀ ਸੈਂਟਰੀ ਪੈਟ ਦੀ ਜਿਹੜੀ ਜਿਹੜੀ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਕਾਈਂਡਲੀ ਉੱਥੇ ਤੁਸੀਂ ਜਾ ਕੇ ਸਭ ਤੋਂ ਵੱਡੀ ਮੇਜਰ ਬੋਟ ਤੁਸੀਂ ਦੇਖੋ ਹੁਣ ਸਾਰੇ ਸਿੰਗਰਸ ਜਿਹੜੇ ਆ ਬੋਟ ਦੇ ਰਹੇ ਨੇ ਮੈਂ ਰਿਕਵੈਸਟ ਕਰਨਾ ਕਿ ਜਿਹੜੇ ਉਹ ਬੋਟਸ ਪ੍ਰੋਵਾਈਡ ਕੀਤੇ ਜਾਣ ਕਿਉਂਕਿ ਜਿਹੜੇ ਪਿੰਡਾਂ ਦੇ ਬਾਹਰਲੇ ਆਊਟਰ ਤੇ ਬੰਦੇ ਨੇ ਉਹਨਾਂ ਨੂੰ ਬਹੁਤ ਮਦਦ ਪਹੁੰਚ ਰਹੀ ਹੈ ਪਰ ਜਿਹੜੇ ਫਲੱਡ ਦੇ ਅੰਦਰ ਨੇ ਉਹਨਾਂ ਨੂੰ ਇੰਨੀ ਮਦਦ ਨਹੀਂ ਪਹੁੰਚ ਰਹੀ ਕਿਉਂਕਿ ਉਹ ਬੋਟਸ ਘੱਟ ਹੋਣ ਦੇ ਕਾਰਨ ਉੱਥੇ ਪ੍ਰੋਬਲਮ ਆ ਰਹੀ ਹੈ ਬਟ ਫਿਰ ਵੀ ਸਾਡੇ ਪੰਜਾਬੀ ਜਿਹੜੇ ਮੱਝੇ ਵਾਲੇ ਨੇ ਤਗੜੇ ਨੇ ਆਪਣੇ ਲੈਵਲ ਤੇ ਹਰ ਵਰਗ ਦਾ ਬੰਦਾ ਉੱਥੇ ਪਹੁੰਚਦਾ ਤਾਂ ਲੈਵਲ ਤੇ ਕੋਈ ਚਾਜਾ ਨਹੀਂ ਦਿੱਤਾ ਗਿਆ ਤੁਸੀਂ ਕੀ ਸੀ ਮੈਂ ਉੱਥੇ ਹੋ ਕੇ ਆਇਆ ਜੀ ਆਪਾਂ ਉੱਥੇ ਤਿਲ ਫੁੱਲ ਪੇਟਾ ਆਪਣੇ ਵੱਲੋਂ ਸੇਵਾ ਦਿੱਤੀ ਹੈ ਉੱਥੇ ਜਿੰਨੇ ਜੋਗੇ ਸੀ ਆਪਾਂ ਉ ਜਿਹੜੇ ਪਸ਼ੂਆਂ ਨੂੰ ਬੜੀ ਪ੍ਰੋਬਲਮ ਆ ਰਹੀ ਸੀ ਖਾਣ ਪੀਣ ਦੀ ਉਸ ਤੋਂ ਬਾਅਦ ਅਸੀਂ ਕੱਲ ਵੀ ਆਪਣਾ ਅਥੇਸਵਰਾ ਲੱਗਰ ਪ੍ਰਸ਼ਾਸਨ ਲੋਕਾਂ ਨੂੰ ਮਿਲ ਸਕੇ ਤੇ ਉੱਥੇ ਨੰਬਰ ਵੀ ਦੱਸਿਆ ਕਿ ਜੇ ਕੱਲ ਨੂੰ ਮੁਸ਼ਕਲ ਆਂਦੀ ਹੈ ਸੇ ਤੁਹਾਡੇ ਨਾਲ ਠੀਕ ਹੈ ਪਹਿਲਾ ਕੀ 2 ਦਸੰਬਰ 2025-26 ਦਾ ਇਹ ਟੂਰਨਾਮੈਂਟ ਜਿਹੜਾ ਹੋ ਰਿਹਾ ਹੈ T20 ਵਿਮਨ ਡੋਮੈਸਟਿਕ ਟੂਰਨਾਮੈਂਟ ਹੋ ਰਿਹਾ ਹੈ। ਔਰ ਇਹ ਪਹਿਲੀ ਵਾਰੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਜਿਹੜਾ ਇਨੀਸ਼ੀਏਟਿਵ ਲਿੱਤਾ ਹੈ ਜਿਹਦੇ ਵਿੱਚ ਚਾਰ ਟੀਮਾਂ ਜਿਹੜੀਆਂ ਨੇ ਪਰਫਾਰਮ ਕਰ ਰਹੀਆਂ ਔਰ ਮਾਰਨਿੰਗ ਕਿਉਂਕਿ بارش ਕਰਕੇ ਮੈਚ ਨਹੀਂ ਹੋ ਪਾਇਆ ਉਹ PCA ਟੀਮ 레드 ਐਂਡ PCA ਬਲੂ ਟੀਮ ਦਾ ਮੈਚ ਹੈ। ਐਂਡ ਹੁਣ ਮੇਰੇ ਨਾਲ ਹੈੱਡ ਕੋਚ ਪ੍ਰਿਯੰਕਾ ਮੈਡਮ ਖੜੇ ਨੇ ਤੇ ਇਹਨਾਂ ਦੀ ਟੀਮ ਦੇ ਨਾਲ ਸਾਡਾ ਮੈਚ ਹੈਗਾ ਇਹਨਾਂ ਦੀ ਟੀਮ ਹੈਗੀ ਹੈ ਪੀਸੀਏ ਗ੍ਰੀਨ ਤੇ ਸਾਡੀ ਟੀਮ ਹੈਗੀ ਹੈ ਪਸੀਐਲ so ਇਹਦੇ ਵਿੱਚ ਇਸ ਦਾ ਸਭ ਤੋਂ ਜਿਹੜਾ ਜੀ ਅਸੀਂ ਇਨੀਸ਼ੀਏਟਿਵ ਲਈਏ ਤੇ ਉਹ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੂੰ ਜਾਂਦਾ ਹੈ ਔਰ ਉਸ ਤੋਂ ਬਾਅਦ ਆਉਂਦਾ ਕਿ ਜਦੋਂ ਸਾਡਾ ਵੈਨਿਊ ਅੱਛਾ ਹੋ ਗਏ ਸੋ ਵੈਨਿਊ ਜਿਹੜਾ ਹੈਗਾ ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਨੇ ਜਿਹੜਾ ਹੈ ਮੇਰੇ ਖਿਆਲ ਨਾਲ ਕੁੜੀਆਂ ਦਾ ਇਹ ਐਡਾ ਵੱਡਾ ਟੂਰਨਾਮੈਂਟ ਪਹਿਲੀ ਵਾਰੀ ਅਰੇਂਜ ਕੀਤਾ ਹੈ ਸੋ ਇਹਦੇ ਵਿੱਚ ਸਾਨੂੰ ਬੜੀ ਅੱਛੀ ਅ ਅਸੀਂ ਸਰਾਨਾ ਕਰਨਾ ਚਾਹਾਂਗੇ ਕਿ ਸਟੇ ਕੁੜੀਆਂ ਨੂੰ ਅੱਛਾ ਮਿਲਿਆ ਹੈ ਔਰ ਪਲੱਸ ਉਹਨਾਂ ਨੂੰ ਕਾਫੀ ਫੈਸਿਲਿਟੀਆਂ ਜਿਹੜੀਆਂ ਨੇ ਮਿਲ ਰਹੀਆਂ ਅਸੀਂ ਜੀ ਸਾਨੂੰ ਇਹ ਲੱਗਦਾ ਕਿ ਇਹ ਪਹਿਲਾ ਜਿਹੜਾ ਇਹਦਾ ਟੂਰਨਾਮੈਂਟ ਹੋਣ ਕਰਕੇ ਕੁਝ ਕਮੀਆਂ ਪੇਸ਼ੀਆਂ ਸ਼ਾਇਦ ਰਹਿ ਚੁੱਕੀਆਂ ਹੋਣਗੀਆਂ ਜਦੋਂ ਘਰ ਚ ਵਿਆਹ ਵੀ ਹੁੰਦਾ ਕੁਝ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਨੇ ਸੋ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਇਹ ਹੈ ਕਿ ਇੱਕ ਲੜਕੀਆਂ ਨੂੰ ਇੱਕ ਬਹੁਤ ਅੱਛਾ ਪਲੇਟਫਾਰਮ ਮਿਲਿਆ ਡੋਮੈਸਟਿਕ ਲੈਵਲ ਤੇ ਕਿਉਂਕਿ ਹੁਣ WPL ਜਦੋਂ ਦਾ ਆ ਗਿਆ ਹੈ ਔਰ ਹਰ ਸਟੇਟ ਦੇ ਵਿੱਚ ਜਿਹੜਾ ਉਹ T20 ਡੋਮੈਸਟਿਕ ਟੂਰਨਾਮੈਂਟ ਹੁੰਦਾ ਹੈ ਸੋ ਇਹਦੇ ਨਾਲ ਜਿਹੜਾ ਸਿਲੈਕਟਰਸ ਦਾ ਕੰਮ ਥੋੜਾ ਹੋਰ ਆਸਾਨ ਹੋ ਜਾਂਦਾ ਕਿਉਂਕਿ ਸਾਰੀਆਂ ਕੁੜੀਆਂ ਜਿਹੜੀਆਂ ਨੇ ਉਹ ਪਰਫਾਰਮ ਕਰਦੀਆਂ ਆਪਣਾ ਬੈਸਟ ਜਿਹੜਾ ਦਿੰਦੀਆਂ ਕਿਉਂਕਿ ਮੈਨੂੰ ਲੱਗਦਾ ਕਿ ਜਿੱਦਾਂ ਮੁੰਡਿਆਂ ਦੇ ਵਿੱਚ ਜਿਹੜਾ ਹਰ ਕਦਮ-ਕਦਮ ਤੇ ਚੈਲੰਜ ਹੈ ਔਰ ਐਨਾ ਕੰਪੀਟੀਸ਼ਨ ਹੈ ਆਨ ਵਾਲੇ ਟਾਈਮ ਦੇ ਵਿੱਚ ਕੁੜੀਆਂ ਦੇ ਵਿੱਚ ਵੀ ਜਿਹੜਾ ਇਹ ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਜਿਹੜਾ ਸਾਹਮਣੇ ਦੇਖਣ ਨੂੰ ਮਿਲੇਗਾ ਸੋ ਹੁਣ ਅਸੀਂ ਟੀਮ ਦੀ ਕ੍ਰਾਸ ਕਰ ਰਹੇ ਹਾਂ ਕਿ ਰੇਨ ਰੇਨ ਹੋਵੇ ਐਂਡ ਮਾਈ ਆਲ ਗਰਲਸ ਵਾਂਟਸ ਟੂ ਪਲੇ ਸੋ ਇਸ ਦਾ ਕਿ ਅਸੀਂ ਖੇਡਣਾ ਚਾਹਾਂਗੇ ਸਾਡੇ ਜਿੱਦਾਂ ਰੈਫਰੀ ਐਂਡ ਅੰਪਾਇਰਸ ਨੇ ਵੀ ਸਾਨੂੰ ਦੱਸਿਆ ਕਿ ਸਾਡੇ ਕੋਲ ਜੇ 1 ਘੰਟਾ ਹੋਏਗਾ ਤੇ ਅਸੀਂ ਪੰਜ ਉਹ ਵਾਲਾ ਮੈਚ ਵੀ ਕਰ ਸਕਦੇ ਹਾਂ ਸੋ ਵੀ ਆਰ ਵਿਸ਼ਿੰਗ ਲਾਈਕ ਅਸੀਂ ਚਾਹਾਂਗੇ ਕਿ ਅਸੀਂ ਗ੍ਰੀਨ ਟੀਮ ਨੂੰ ਹਰਾਈਏ ਤੇ ਯੈਲੋ ਟੀਮ ਜਿਹੜੀ ਆ ਉਹ ਅੱਗੇ ਹੋਰ ਮੈਚ ਜਿਹੜੇ ਉਹ ਜਿੱਤੇ ਸੋ ਇਹਨਾਂ ਦਾ ਵੀ ਇਹੀ ਹੈਗਾ ਉਹ ਤਾਂ ਹੀ ਸਮਾਈਲ ਕਰ ਰਹੇ ਨੇ ਸੋ ਸਾਰੀਆਂ ਟੀਮਾਂ ਦਾ ਮੇਨ ਏਮ ਇਹੀ ਹੈ ਕਿ ਅਸੀਂ ਜਿੱਤਣਾ ਹੈ ਸੋ ਹਰ ਬੰਦਾ ਜਿਹੜਾ ਹੈ ਉਹ ਬੈਸਟ ਪਰਫਾਰਮ ਕਰੇਗਾ ਸੋ ਬੀਇੰਗ ਅ ਹੈਡ ਕੁੱਚ ਮੇਰਾ ਇਹ ਮੰਨਣਾ ਹੈ ਕਿ ਅਸੀਂ ਕੁੜੀਆਂ ਨੂੰ ਜਿਹੜਾ ਅੱਗੇ ਲੈ ਕੇ ਆਈਏ ਔਰ ਕੁੜੀਆਂ ਦੇ ਵਿੱਚ ਜਿਹੜੇ ਪੈਰੈਂਟਸ ਹੁੰਦੇ ਨੇ ਉਹਨਾਂ ਨੂੰ ਸਭ ਤੋਂ ਪਹਿਲੇ ਇੱਕ ਚੀਜ਼ ਚਾਹੀਦੀ ਹੁੰਦੀ ਹੈ ਕਿ ਜਦੋਂ ਉਹਨਾਂ ਦੀ ਬੇਟੀ ਜਿਹੜੀ ਹੈ ਉਹ ਖੇਡਣ ਜਾ ਰਹੀ ਹੈ ਉਹ ਜਗ੍ਹਾ ਉਹਨਾਂ ਲਈ ਸੇਫ ਹੈਗੀ ਹੈ ਜਾਂ ਨਹੀਂ ਹੈਗੀ ਸੋ ਇਸ ਕਰਕੇ ਜਦੋਂ ਉਹ ਸਾਹਮਣੇ ਦੇਖਦੇ ਨੇ ਕਿ ਅੱਗੇ ਕੋਚੇਸ ਵੀ ਕੁੜੀਆਂ ਨੇ ਅਸਿਸਟੈਂਟ ਕੋਚੇਸ ਵੀ ਕੁੜੀਆਂ ਨੇ ਔਰ ਫਿਜ਼ਿਓ ਵੀ ਕੁੜੀਆਂ ਨੇ ਜਦੋਂ ਉਹਨਾਂ ਨੂੰ ਸਪੋਰਟਿੰਗ ਸਟਾਫ ਅੱਗੇ ਫੀਮੇਲਸ ਦਾ ਦਿਖਦਾ ਹੈ ਤੇ ਉਹਨਾਂ ਨੂੰ ਆਪਣਾ ਬੱਚਾ ਜਿਹੜਾ ਉਹ ਬਹੁਤ ਸਿਕਿਓਰ ਹੱਥਾਂ ਵਿੱਚ ਜਿਹੜਾ ਨਜ਼ਰ ਆਉਂਦਾ ਸੋ ਕੰਪੀਟੀਸ਼ਨ ਬ ਅੱਗੇ ਵੱਧਾ ਜਾ ਰਿਹਾ ਹੈ ਅਸੀਂ ਉਮੀਦ ਕਰਾਂਗੇ ਕਿ ਸਾਡੇ ਸਾਰੇ ਬੱਚੇ ਜਿਹੜੇ ਨੇ ਉਹ ਬੋਲਿੰਗ ਦੇ ਵਿੱਚ ਵੀ ਵੱਧ ਚੜ ਕੇ ਜਿਹੜਾ ਉਹ ਆਪਣੀ ਅੱਛੀ ਪ੍ਰੈਕਟਿਸ ਵੀ ਕਰਨਗੇ ਪਰਫਾਰਮੈਂਸਲੀ ਦੇਣਗੇ ਬੈਟਿੰਗ ਵੀ ਜਿਹੜੇ ਜਿੰਨੇ ਵੀ ਬੈਟਲਸ ਹੈਗੇ ਨੇ ਉਹ ਆਪਣਾ ਬੈਸਟ ਪਰਫਾਰਮ ਕਰਕੇ ਐਂਡ ਆਈ ਹੋਪ ਕਿ ਉਹਨਾਂ ਲਈ ਇਹ ਚੈਲੰਜ ਹੈ ਕਿ ਪਹਿਲੇ ਵਾਲੀ ਕ੍ਰਿਕਟ ਤੇ ਹੁਣ ਵਾਲੀ ਕ੍ਰਿਕਟ 'ਚ ਜ਼ਮੀਨ ਅਸਮਾਨ ਦਾ ਫਰਕ ਹੈ ਪਹਿਲੇ ਅਸੀਂ ਬਹੁਤ ਡਿਫੈਂਸਿਵ ਹੋ ਕੇ ਖੇਡਦੇ ਸੀ ਅਸੀਂ ਥੋੜਾ ਟਾਈਮ ਲੈਂਦੇ ਸੀ ਬਟ ਅੱਜ ਦੀ ਡੇਟ ਦੇ ਵਿੱਚ ਹਰ ਬਾਲ ਤੁਹਾਡੇ ਲਈ ਚੈਲੰਜ ਹੈ ਅਸੀਂ ਛਿੱਗੇ ਚੌਕੇ ਜਦੋਂ ਤੱਕ ਨਹੀਂ ਮਾਰਾਂਗੇ ਉਹ ਤਾਂ ਕਦੀ ਇੰਡੀਆ ਦੀ ਟੀਮ ਵਿੱਚ ਨਹੀਂ ਆ ਸਕਦੇ ਸੋ ਮੈਂ ਸਭ ਨੂੰ ਗੁੱਡ ਲੱਕ ਕਹਿੰਦੀ ਹਾਂ ਔਰ ਮੈਂ ਆਪਣੀ ਪੂਰੀ ਟੀਮ ਨੂੰ ਇਹ ਕਹਿਣੀ ਹੈ ਕਿ ਪੂਰੀ એનર્ਜੀ ਦੇ ਨਾਲ ਪੂਰੀ ਜਾਨ ਦੇ ਨਾਲ ਆਪਣਾ ਬੈਸਟ ਪਰਫਾਰਮ ਕਰੋ ਤੇ ਛਾ ਜਾਓ ਸੋ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਤੇ ਆਪਣਾ ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਦਾ ਮੈਂ ਦੋਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਕੁੜੀਆਂ ਨੂੰ ਜਿਹੜਾ ਉਹ ਐਸੇ ਤਰ੍ਹਾਂ ਹੀ ਓਪਰਚੁਨਿਟੀਜ਼ ਦਿੰਦੇ ਰਹਿਣਗੇ ਕਿ ਉਹਨਾਂ ਨੂੰ ਅੱਗੇ ਵਧਣ ਲਈ ਜਿਹੜਾ ਉਤਸ਼ਾਹ ਹੋਵੇ ਮੈਂ ਜੁਦਾ ਇਨਵੋਲਵਮੈਂਟ ਤੇ ਸਰ ਬਹੁਤ ਬਹੁਤ ਧੰਨਵਾਦ ਸੋ ਅੱਜ